Tattoo removal ਬਹੁਤ ਕਾਮਨ ਕੁਐਸਚਨ। ਟੈਟੂ ਰਿਮੂਵਲ ਲਈ ਜੋ ਪੇਸ਼ੈਂਟ ਸਾਨੂੰ ਪੁੱਛਦੇ ਆ ਕਿ ਮੈਮ, ਮੇਰੇ ਗਵਰਨਮੈਂਟ ਜੌਬਸ ਦੇ ਲਈ ਟਰਾਇਲਸ ਨੇ, ਜਿਸ ਦੇ ਲਈ ਮੈਨੂੰ ਟੈਟੂ ਰਿਮੂਵ ਕਰਵਾਉਣਾ ਪੈ ਰਿਹਾ ਐਂਡ ਮੈਨੂੰ ਮੇਰੇ ਟਰਾਇਲਸ ਤੋਂ ਕਿੰਨਾ ਟਾਈਮ ਪਹਿਲਾਂ ਟੈਟੂ ਰਿਮੂਵਲ ਸਟਾਰਟ ਕਰਨਾ ਚਾਹੀਦਾ? ਤੋ ਆਨਸਰ is, tattoo removal ਤੁਹਾਡੇ ਟਰਾਇਲਸ ਤੋਂ 7 ਟੂ 9 ਮੰਥਸ ਪਹਿਲਾਂ ਸਟਾਰਟ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹ ਸਿਰਫ ਇੱਕ ਦਿਨ ਦਾ ਪ੍ਰੋਸੈਸ ਨਹੀਂ ਹੈ। ਇਹਦੇ ਵਿੱਚ 7 ਟੂ 8 ਸੈਸ਼ਨਸ ਆਮ ਤੌਰ ਤੇ ਲੱਗ ਜਾਂਦੇ ਆ, ਜਿਹਦੇ ਵਿੱਚ ਆਪਾਂ ਨੂੰ ਇੱਕ ਮੰਥ ਦਾ ਐਟ ਲੀਸਟ ਗੈਪ ਰੱਖਣਾ ਪੈਂਦਾ ਹੈ। ਸੋ ਅਗਰ ਤੁਸੀਂ ਗਵਰਨਮੈਂਟ ਜੌਬਸ ਦੇ ਟਰਾਇਲਸ ਦਾ ਦੇਖ ਰਹੇ ਹੋ, then it is very important ਕਿ ਤੁਸੀਂ ਆਪਣੇ ਟਰਾਇਲ ਦੀ ਡੇਟ ਤੋਂ 7-8 ਮਹੀਨੇ ਪਹਿਲਾਂ ਹੀ ਟੈਟੂ ਰਿਮੂਵਲ ਦਾ ਜੋ ਪ੍ਰੋਸੀਜਰ ਹੈ, ਉਹ ਸਟਾਰਟ ਕਰਵਾ ਲਓ। ਸੈਕਿੰਡ ਕੁਐਸਚਨ ਜੋ ਸਾਡੇ ਪੇਸ਼ੈਂਟਸ ਟੈਟੂ ਰਿਮੂਵਲ ਬਾਰੇ ਪੁੱਛਦੇ ਆ ਕਿ ਮੈਮ, ਇਹਦਾ ਕੋਈ ਲੌਂਗ ਟਰਮ ਸਾਈਡ ਇਫੈਕਟ ਤਾਂ ਨਹੀਂ ਹੈ? ਸੋ ਨੋ, ਇਹਦਾ ਲੌਂਗ ਟਰਮ ਕੋਈ ਸਾਈਡ ਇਫੈਕਟ ਨਹੀਂ ਹੈ, ਲੇਕਿਨ ਇਹਦੇ ਨਾਲ ਥੋੜੀ ਬਹੁਤ redness, temporary redness, temporary scarring ਜਾਂ ਟੈਂਪਰੇਰੀ ਹਾਈਪੋ ਜਾਂ ਹਾਈਪਰ ਪਿਗਮੈਂਟੇਸ਼ਨ ਦੀ ਪ੍ਰੋਬਲਮ ਆਉਂਦੀ ਹੈ, ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਸੋ ਇਹਦਾ ਕੋਈ ਵੀ ਲੌਂਗ ਟਰਮ ਸਾਈਡ ਇਫੈਕਟ ਨਹੀਂ ਹੈ। It is totally safe. Thank you.